ਅੱਜ ਸਾਡੀ ਸੰਸਥਾ GURU NANAK COLLEGE BUDHLADA ਦੇ ਵਿਹੜੇ ਵਿੱਚ ਸਾਡੇ ਕੋਲ ਸ਼ਿਰਕਤ ਕਰਨ ਲਈ ਪਹੁੰਚੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੇ Directorate of Education ਦੇ ਵਿਦਿਆ ਸਕੱਤਰ ਇੰਜੀਨੀਅਰ ਸਰਦਾਰ ਸੁਖਮੰਦਰ ਸਿੰਘ ਜੀ। ਸਰ, ਤੁਹਾਡਾ ਇੱਥੇ ਪਹੁੰਚਣ ਤੇ ਮੈਂ ਹਾਰਦਿਕ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਸਤਰੰਗ 2025 ਦੀ ਸ਼ੋਭਾ ਵਧਾਉਣ ਲਈ ਇੱਥੇ ਪਹੁੰਚੇ। ਤੁਸੀਂ ਜਿੰਨਾ ਵੀ ਮੇਲਾ ਹੁਣ ਤੱਕ ਦੇਖਿਆ, ਉਸ ਪ੍ਰਤੀ ਸਰ ਤੁਹਾਡੇ ਕੀ ਵਿਚਾਰ ਨੇ?
ਬਹੁਤ ਸੋਹਣਾ ਲੱਗਿਆ GURU NANAK COLLEGE BUDHLADA ਦੇ ਵਿੱਚ ਆ ਕੇ। ਇੱਥੋਂ ਦੇ ਬੱਚਿਆਂ ਨੇ ਬਹੁਤ ਸਾਰੇ ਪ੍ਰੋਜੈਕਟ ਬਣਾਏ ਨੇ, ਸਾਇੰਸ ਵਾਲੇ ਬੱਚਿਆਂ ਨੇ ਬਣਾਏ। ਬਹੁਤ ਖੁਸ਼ੀ ਉਦੋਂ ਮਹਿਸੂਸ ਹੋਈ ਬਹੁਤ ਜ਼ਿਆਦਾ ਜਦੋਂ ਅਸੀਂ, ਜੋ ਸਾਡੀ ਸੰਸਥਾ ਦਾ ਉਦੇਸ਼ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜ ਕੇ ਇਹਨਾਂ ਨੂੰ ਸਮਾਜ ਦੇ ਵਿੱਚ ਇਸ ਤਰ੍ਹਾਂ ਤਿਆਰ ਕਰਕੇ ਭੇਜੀਏ ਕਿ ਇਹ ਦੋਨੇ ਪੱਖ ਤੋਂ, ਅਕਾਦਮਿਕ ਤੇ ਅਧਿਆਤਮਿਕ ਦੋਨੋਂ ਪੱਖ ਤੋਂ ਤਿਆਰ ਹੋ ਕੇ ਸਮਾਜ 'ਚ ਜਾ ਕੇ ਸੇਵਾ ਕਰਨ। ਜਦੋਂ ਮੈਂ ਇਹਨਾਂ ਦੇ ਪ੍ਰੋਜੈਕਟ ਦੇ ਵਿੱਚ ਐਂਟਰ ਕੀਤਾ, ਸਭ ਤੋਂ ਪਹਿਲਾਂ ਹੀ ਜਿੱਥੇ ਕਿ ਤੁਸੀਂ ਬੱਚਿਆਂ ਨੂੰ ਧਾਰਮਿਕ ਤੌਰ 'ਤੇ ਜੋੜਨ ਲਈ ਪੂਰੀ ਪ੍ਰਦਰਸ਼ਨੀ ਲਾਈ ਹੈ ਗੱਤਕੇ ਦੀ, ਅਤੇ ਗੁਰੂ ਸਾਹਿਬ ਦਾ ਜੋ ਸੰਕਲਪ ਹੈ ਉਹਨੂੰ ਲੈ ਕੇ ਤੁਸੀਂ ਚੱਲਿਓ, ਬਹੁਤ ਸੋਹਣਾ ਲੱਗਿਆ।
ਧੰਨਵਾਦ ਜੀ। ਸਰ, ਸਾਡੇ ਪ੍ਰਿੰਸੀਪਲ ਸਾਹਿਬ ਦੀ ਅਗਵਾਈ, ਵਿਦਿਆਰਥੀਆਂ ਦੀ ਕਰੜੀ ਮਿਹਨਤ, ਸਰ ਦਾ ਵਿਜ਼ਨ ਤੇ ਸਾਡੇ ਮੇਲੇ ਦਾ ਥੀਮ ਕਲਾ, ਵਿਦਿਅਕ ਤੇ ਵਿਰਾਸਤ ਨੂੰ ਉਜਾਗਰ ਕਰਨਾ, ਇਸ ਬਾਰੇ ਸਰ ਤੁਹਾਡੇ ਕੀ ਵਿਚਾਰ ਨੇ?
ਇਸ ਵਿੱਚ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪ੍ਰਿੰਸੀਪਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅਜੋਕੇ ਸਮੇਂ ਦੀ ਜੇ ਗੱਲ ਕੀਤੀ ਜਾਵੇ, ਸਾਡਾ ਜਿਹੜਾ ਯੂਥ ਹੈ ਉਹ ਆਪਣੀ ਵਿਰਾਸਤ ਨਾਲੋਂ, ਸੱਭਿਆਚਾਰ ਨਾਲੋਂ ਟੁੱਟ ਰਿਹਾ ਅਤੇ ਅਸੀਂ ਇਹ ਆਪਣੀ ਸਭ ਤੋਂ ਪਹਿਲੀ ਪਾਲਿਸੀ ਇਹ ਬਣਾਈ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜੀਏ, ਸੱਭਿਆਚਾਰ ਨਾਲ ਜੋੜੀਏ, ਤਾਂ ਜੋ ਉਹ ਆਪਣੇ ਪੁਰਾਣੇ ਜਿਹੜੇ ਸਾਡੇ ਬਜ਼ੁਰਗ ਹੈ ਉਹਨਾਂ ਦੀ ਮਿਹਨਤ ਨੂੰ ਦੇਖ ਕੇ, ਉਹਨਾਂ ਦੀ ਸੇਵਾ ਨੂੰ ਦੇਖ ਕੇ ਆਪਣੇ ਜੀਵਨ ਉਹਨਾਂ ਤੋਂ ਸੇਧ ਲੈਣ ਜੀਵਨ ਦੀ। ਅਤੇ ਉਸ ਦੇ ਵਿੱਚ ਇਹ ਸਾਡੇ ਜਿਹੜੇ ਪ੍ਰਿੰਸੀਪਲ ਦਾ ਕਾਰਜ ਹੈ, ਮੈਨੂੰ ਲੱਗਦਾ ਬਹੁਤ ਮਹੱਤਵਪੂਰਨ ਰਹੂਗਾ। ਉਸ
ਸਾਡੇ ਬੱਚਿਆਂ ਨੇ ਸਰ ਆਪਣੀਆਂ ਪ੍ਰਦਰਸ਼ਨੀਆਂ ਦੇ ਰਾਹੀਂ ਆਪਣੇ ਹੁਨਰ ਨੂੰ, ਆਪਣੇ ਕੌਸ਼ਲ ਨੂੰ ਉਜਾਗਰ ਕੀਤਾ ਹੈ। ਤੁਹਾਨੂੰ ਉਹ ਹੁਨਰ ਦੇਖ ਕੇ, ਉਹ ਸਕਿੱਲਸ ਦੇਖ ਕੇ ਸਰ ਕੀ ਮਹਿਸੂਸ ਹੋਇਆ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਛੋਟੇ ਛੋਟੇ ਬੱਚਿਆਂ ਨੇ ਜਿਵੇਂ ਆਪਣੀ ਇਹਦੇ ਵਿੱਚ ਹਾਲਾਂਕਿ BSc ਦੇ ਸਟੂਡੈਂਟ ਹੈ, ਪਰ ਜਿਸ ਟਾਈਪ ਦੇ, ਜਿਸ ਲੈਵਲ 'ਤੇ ਉਹਨਾਂ ਨੇ ਪ੍ਰੋਜੈਕਟ ਤਿਆਰ ਕੀਤੇ ਨੇ ਅਤੇ ਉਹਨਾਂ ਦਾ ਜਿਹੜਾ ਅੰਦਰ ਦੀਆਂ ਸਮਰੱਥਾਵਾਂ ਨੂੰ ਪ੍ਰਗਟਾਉਣ ਦਾ ਇੱਕ ਵਧੀਆ ਮੌਕਾ ਦਿੱਤਾ ਇਸ ਪ੍ਰਦਰਸ਼ਨੀ ਨੇ। ਅਤੇ ਮੈਂ ਸਮਝਦਾ ਜੇ ਬੱਚੇ ਇਸ ਤਰ੍ਹਾਂ ਤਰੱਕੀ ਕਰਨ, ਜੇ ਉਹ ਬਾਹਰ ਜਾ ਕੇ ਇੱਦਾਂ ਦੇ ਹੀ ਕੰਮ ਕਰਨ ਅਤੇ ਉਹ ਸਾਡੇ ਪੂਰੇ ਜਿਹੜਾ ਸੰਸਥਾਵਾਂ ਦਾ ਨਾਂ ਰੋਸ਼ਨ ਕਰਨਗੇ।
ਧੰਨਵਾਦ ਜੀ। ਜਿਵੇਂ ਕਿ ਸਿੱਖਿਆ ਦਾ ਉਦੇਸ਼ ਹੁੰਦਾ ਹੈ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨਾ, ਤੇ ਅਸੀਂ ਉਹ ਸਰਬਪੱਖੀ ਵਿਕਾਸ ਕਲਾਸਾਂ ਦੇ ਨਾਲ-ਨਾਲ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਵਾ ਕੇ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਅਧੀਨ ਕਰਦੇ ਹਾਂ। ਸੰਸਥਾ ਆਪਣਾ ਯੋਗਦਾਨ ਪਾ ਰਹੀ ਹੈ, ਤੇ ਸਰ ਇਸ ਯੋਗਦਾਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਹੀ ਧੰਨਵਾਦ ਕਰ ਰਹੇ ਹਾਂ ਅਸੀਂ ਇਹਨਾਂ ਦਾ, ਪ੍ਰਿੰਸੀਪਲ ਸਾਹਿਬ ਦਾ, ਸਮੂਹ ਸਟਾਫ ਦਾ, ਕਿ ਉਹਨਾਂ ਨੇ ਇਸ ਰਿਮੋਟ ਏਰੀਏ ਦੇ ਵਿੱਚ ਇਸ ਜਿਹੜਾ ਸਾਡਾ ਕਾਲਜ ਹੈ ਤੇ ਇੱਦਾਂ ਦੀਆਂ ਜਿਹੜੀਆਂ ਉਹਨੇ ਪ੍ਰਦਰਸ਼ਨੀਆਂ ਲਾ ਕੇ ਜਾਂ ਕਲਾ ਨੂੰ ਜੌਹਰ ਦਿਖਾ ਕੇ ਇਸ ਪੂਰੇ ਏਰੀਏ ਨੂੰ ਮਾਣ ਬਖਸ਼ਿਆ ਇਸ ਨੂੰ, ਤੇ ਉੱਥੇ ਨਾਲ ਹੀ ਸਾਡੀ ਵੀ ਜਿਹੜੀ ਸੰਸਥਾ ਉਹਦਾ ਮੁੱਖ ਉਦੇਸ਼ ਹੈ ਜਿਹੜਾ ਉਹਨੂੰ ਪੂਰਨ ਕਰਨ ਦੀ ਪੂਰਾ ਇਹਨਾਂ ਨੇ ਯਤਨ ਕੀਤਾ ਤੇ ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡੀ ਰਹਿਨੁਮਾਈ ਤੇ ਤੁਹਾਡਾ ਸਾਥ ਸਰ ਸਾਨੂੰ ਇਸ ਮੁਕਾਮ ਤੱਕ ਲੈ ਕੇ ਆਇਆ। ਤੁਸੀਂ ਸਾਡੇ ਸਤਰੰਗ ਮੇਲੇ ਵਿੱਚ ਪਹੁੰਚੇ, ਇਸ ਦੀ ਸ਼ੋਭਾ ਨੂੰ ਵਧਾਇਆ ਸਰ, ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਜੀ। ਧੰਨਵਾਦ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।